ਅੱਜ ਦੇ ਜੋ ਆਰਟੀਕਲ ਨੇ, ਸਾਰੇ ਕਾਟਨ ਬੇਸਡ ਰਹਿਣਗੇ, ਬਟ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ please like, share and subscribe my YouTube channel. ਤੋ ਅੱਜ ਦਾ ਜੋ ਫਰਸਟ ਆਰਟੀਕਲ ਹੈ, ਇਹ ਜੋ ਪ੍ਰਿੰਟਡ ਡਿਜ਼ਾਈਨ ਰਹੇਗਾ, ਮਸਲੀਨ ਦਾ ਦੁਪੱਟਾ ਹੈ ਜੀ। ਇਹਦੇ ਵਿੱਚ ਤੁਹਾਨੂੰ ਦਾਮਨ ਤੇ ਕੱਟ ਵਰਕ ਵਾਲੇ ਪੈਚ ਵਰਕ ਮਿਲੇਗਾ। ਤੇ ਸੈਕਿੰਡ, ਇਹਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਸੈਕਿੰਡ ਜੋ ਹੈ ਕੱਟ ਵਰਕ ਵਾਲਾ ਬਾਰਡਰ ਹੈ ਜੀ, ਇਹਦੇ ਨਾਲ ਤੁਹਾਨੂੰ ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲਣਗੇ, ਆਲ ਓਵਰ ਸੂਟ ਰਹਿਣਗੇ। Then next ਜੋ ਹੈ, ਉਹ ਵੀ ਤੁਹਾਨੂੰ ਐਮਬ੍ਰੋਇਡਰੀ ਵਰਕ ਮਿਲੇਗਾ, ਨੈਕ ਵਰਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਬਹੁਤ ਪਿਆਰੇ ਕਲਰ ਨੇ। ਦੁਪੱਟਾ ਜੋ ਹੈ ਮਸਲੀਨ ਦਾ ਹੀ ਰਹੇਗਾ ਤੇ ਸੂਟ ਸਾਰੇ ਹੀ ਆਲ ਓਵਰ ਨੇ। ਸਾਰੇ ਹੀ ਸੂਟ ਜੋ ਹੈ ਬਹੁਤ ਹੀ ਸੋਹਣੇ ਐਂਡ ਪਿਆਰੇ ਨੇ। ਤੁਹਾਨੂੰ ਜੋ ਵੀ ਇਹਨਾਂ ਵਿੱਚੋਂ ਪਸੰਦ ਹੋਵੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਿਲੈਕਟ ਕਰਕੇ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਆਰਡਰ ਕਰਨ ਦਾ ਪ੍ਰੋਸੈਸ ਜੋ ਹੈ ਸੇਮ ਹੀ ਰਹੇਗਾ ਜੀ। YouTube ਤੇ ਤੁਸੀਂ ਸਾਨੂੰ ਕਮੈਂਟ ਵੀ ਕਰ ਸਕਦੇ ਹੋ ਵੀਡੀਓ ਵਿੱਚ ਐਂਡ ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਹੋ। ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰੋ ਜੀ। ਇਸ ਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਐਂਡ ਅਸੀਂ ਵੀ ਤੁਹਾਡੇ ਲਈ ਨਿਊ ਨਿਊ ਸਟਾਕ ਜੋ ਕਿ ਇੱਦਾਂ ਹੀ ਅੱਗੇ ਤੋਂ ਅੱਗੇ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।